ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਤੁਸੀਂ ਦੇਖ ਰਹੇ ਹੋ ਜੀ ਮੇਰਾ YouTube channel dev heer vlogs। ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਜਿਹੜੀ ਗੱਲ ਕਰਨੀ ਆ, ਥੰਬਨੇਲ ਤਾਂ ਤੁਸੀਂ ਦੇਖ ਹੀ ਲਿਆ। ਬੜੀ ਹੈਰਾਨੀ ਹੋਈ ਮੈਨੂੰ ਇਹ ਪੜ੍ਹ ਕੇ ਕਿ ਮੇਰੀ ਕਿਸੇ ਵੀਡੀਓ ਦੇ ਉੱਤੇ ਨਾ ਕਿਸੇ ਬਾਈ ਨੇ, ਚਲੋ ਮਾੜੇ ਕਮੈਂਟ ਤਾਂ ਜਿਹੜੇ ਜਿਨ੍ਹਾਂ ਨੇ ਕਰਨੇ ਨੇ ਉਹ ਤਾਂ ਕਰੀ ਜਾਂਦੇ ਨੇ, ਉਹ ਜਿਨ੍ਹਾਂ ਦਾ ਕੰਮ ਹੁੰਦਾ ਨਾ, ਪਰ ਇਸ ਬਾਈ ਨੇ ਮੇਰੀ ਇੱਕ ਵੀਡੀਓ ਦੇ ਉੱਤੇ ਕੋਈ ਕਮੈਂਟ ਕੀਤਾ, ਜਿਸ ਕਮੈਂਟ ਨੂੰ ਪੜ੍ਹ ਕੇ ਮੈਂ ਬੜਾ ਹੈਰਾਨ ਹੋਇਆ। ਕਮੈਂਟ ਉਹਨੇ ਕੀ ਕੀਤਾ ਤੁਸੀਂ ਦੇਖ ਲਓ ਕਿ ਮੈਂ ਵੀ ਸਿਗਰਟ ਪੀਣ ਲੱਗ ਪਿਆ। ਉਹਦੇ ਕਹਿਣ ਦਾ ਮਤਲਬ ਇਹ ਆ ਕਿ ਜਦੋਂ ਮੈਂ nakodar ਜਾਣ ਲੱਗਿਆ ਤਾਂ ਮੈਂ ਵੀ ਸਿਗਰਟ ਪੀਣ ਲੱਗ ਪਿਆ। ਮੈਨੂੰ ਬੜੀ ਹੈਰਾਨੀ ਹੋਈ ਤੇ ਨਾਲ ਉਹ ਖੁਸ਼ ਹੋ ਕੇ ਇਹ ਕਮੈਂਟ ਕਰ ਰਿਹਾ ਵੀ ਮੈਂ ਵਧੀਆ ਕੰਮ ਕਰ ਰਿਹਾ। ਸੋ ਮੈਂ ਇਹ ਜਿਹੜਾ ਵੀ ਬਾਈ ਆ, ਮੈਂ ਚਲੋ ਨਾਮ ਤਾਂ ਨਹੀਂ ਲਿਖਾਇਆ, ਮੈਂ ਇਸ ਬਾਈ ਨੂੰ ਇਹ ਕਹਿਣਾ ਚਾਹੁੰਦਾ ਕਿ ਬਾਈ ਜੀ ਚਲੋ ਠੀਕ ਆ, ਤੁਸੀਂ nakodar darbar ਜਾਣ ਤੋਂ ਬਾਅਦ ਸਿਗਰਟ ਪੀਣ ਲੱਗ ਗਏ, ਤੁਸੀਂ ਖੁਸ਼ ਹੋ ਕੇ ਦੱਸ ਰਹੇ ਹੋ, ਪਰ ਇਹਦੇ ਵਿੱਚ ਦਰਬਾਰ ਦਾ ਨਾਮ ਨਾ ਲਗਾਓ, ਇਹਦੇ ਵਿੱਚ ਤੁਸੀਂ ਸਾਈਂ ਜੀ ਦਾ ਨਾਮ ਨਾ ਲਗਾਓ ਕਿ ਮੈਂ ਜਾਣ ਲੱਗ ਪਿਆ ਤਾਂ ਮੈਂ ਪੀਣ ਲੱਗ ਪਿਆ। ਸਿਗਰਟ ਪੀਣਾ ਇਹ ਤੁਹਾਡੀ ਪਸੰਦ, ਤੁਹਾਡੀ ਮਰਜ਼ੀ, ਤੁਹਾਡੀ ਚੁਆਇਸ। ਤੁਸੀਂ ਆਪਣੀ ਮਰਜ਼ੀ ਨਾਲ ਪੀਣੀ ਸ਼ੁਰੂ ਕੀਤੀ ਹੋਣੀ ਆ, ਜਾਂ ਤੁਹਾਡੀ ਕਹਿ ਸਕਦੇ ਆ ਕਿ ਸੰਗਤ ਉੱਦਾਂ ਦੀ ਹੋਣੀ ਆ ਕਿ ਤੁਸੀਂ ਇਹ ਸਿਗਰਟ ਪੀਣ ਲੱਗ ਪਏ, ਸ਼ੁਰੂ ਹੋ ਗਏ। ਪਰ ਤੁਸੀਂ ਸਹਾਰਾ ਲੈ ਰਹੇ ਹੋ ਦਰਬਾਰ ਦਾ ਕਿ ਹਾਂ ਮੈਂ ਦਰਬਾਰ ਜਾਣ ਲੱਗਿਆ ਤਾਂ ਮੈਨੂੰ ਸਿਗਰਟ ਪੀਣ ਲੱਗ ਪਿਆ, ਕਿਉਂਕਿ ਬਥੇਰੀ ਦੁਨੀਆ ਦਰਬਾਰ ਜਾਂਦੀ ਆ। ਮੈਂ ਆਪ ਖੁਦ ਕਈ ਸਾਲਾਂ ਤੋਂ ਦਰਬਾਰ ਜਾਂਦਾ, ਪਰ ਮੈਂ ਅੱਜ ਤੱਕ ਮੈਨੂੰ ਸਿਗਰਟ ਦਾ ਕਦੇ ਸ਼ੌਂਕ ਨਹੀਂ ਪਿਆ ਜਾਂ ਮੈਂ ਕਦੇ ਪੀਤੀ ਨਹੀਂ। ਸੋ ਆਪਣੇ ਸ਼ੌਂਕ ਨੂੰ ਕਦੇ ਵੀ ਦਰਬਾਰ ਦੇ ਨਾਲ ਨਾ ਜੋੜੋ। ਸੋ ਜਿਹੜੇ ਵੀ ਲੋਕ, ਜਿੰਨੇ ਵੀ ਤੁਸੀਂ ਮੇਰੇ ਨਾਲ ਜੁੜੇ ਹੋਏ ਇਸ ਵੀਡੀਓ ਨੂੰ ਦੇਖ ਰਹੇ ਹੋ, ਮੈਂ ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਜੇ ਤੁਹਾਨੂੰ ਲੱਗਦਾ ਨਾ ਕਿ nakodar darbar ਜਾ ਕੇ ਸਿਗਰਟ ਪੀਣੀ ਜ਼ਰੂਰੀ ਆ, ਇਹ ਗਲਤ ਆ। ਇਹਨਾਂ ਕੰਮਾਂ ਤੋਂ ਦੂਰ ਰਹੋ, ਇਹਨਾਂ ਕੰਮਾਂ ਤੋਂ ਪਿੱਛੇ ਰਹੋ। ਸਿਗਰਟ ਨੂੰ ਦਰਬਾਰ ਦੇ ਨਾਲ ਨਾ ਜੋੜੋ। ਸਾਈਂ ਲਾਡੀ ਸ਼ਾਹ ਸਰਕਾਰ ਪੀਂਦੇ ਸੀ, ਉਹ ਫਕੀਰ ਸੀਗੇ। ਉਹਨਾਂ ਦੀ ਪੀਣੀ ਦੇ ਵਿੱਚ ਤੇ ਇਹ ਬਾਈ ਜੀ ਨੇ ਕਮੈਂਟ ਕੀਤਾ ਖੁਸ਼ ਹੋ ਕੇ, ਇਹਨਾਂ ਦੀ ਪੀਣੀ 'ਚ ਬਹੁਤ ਫਰਕ ਆ, ਉਹ ਫਕੀਰੀ ਵਾਲੀ ਸੀ। ਸੋ ਜਿਹੜਾ ਵੀ ਬਾਈ ਆ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੇ ਬਾਈ ਹੁਣੇ ਹੁਣੇ ਪੀਣ ਲੱਗਿਆ ਤਾਂ ਛੱਡ ਦੇ, ਨਹੀਂ ਤਾਂ ਸਾਈਂ ਜੀ ਨੇ ਐਸਾ ਟੰਗਣਾ, ਉਹਨਾਂ ਨੇ ਫਿਰ ਮਾਫ ਨਹੀਂ ਕਰਨਾ। ਸੋ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਜਰੂਰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਨੂੰ ਔਨ ਕਰ ਲਿਓ, ਕਿਉਂਕਿ ਬਹੁਤ ਜਲਦੀ ਮੈਂ ਲੈ ਕੇ ਆ ਰਿਹਾ ਗੁਫ਼ਤਗੂ ਵਿਦ ਹੀਰ, ਜਿਹਦੇ ਵਿੱਚ ਬਹਿ ਕੇ ਆਪਾਂ ਬਹੁਤ ਸਾਰੀਆਂ ਗੱਲਾਂ ਕਰਾਂਗੇ। jai sai ji ਦੀ।